ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਅਮਰੀਕਾ 'ਚ ਮੁੜ ਉੱਭਰਿਆ ਭਾਰਤ 'ਚ ਮੇਰਾ ਜਾਨ ਨੂੰ ਖਤਰਾ ਹੈ ਦਾ ਮੁੱਦਾ। ਜਾਣੋ ਪੰਜਾਬੀ ਡਰਾਈਵਰ ਨੇ ਕਿਉਂ ਕਿਹਾ ਅਜਿਹਾ। ਇਸ ਤੇ ਵੱਡੀ ਖਬਰ ਆ ਰਹੀ ਹੈ। ਪੰਜਾਬ ਦੇ ਲੋਕਾਂ ਵੱਲੋਂ ਅਮਰੀਕਾ ਸਮੇਤ ਵੱਖ-ਵੱਖ ਦੇਸ਼ਾਂ 'ਚ ਅਪਰਾਧ ਕਰਨ ਤੋਂ ਬਾਅਦ ਡਿਪੋਰਟ ਹੋਣ ਤੋਂ ਨੌਬਤ ਆਉਣ ਤੇ ਭਾਰਤ 'ਚ ਮੇਰੀ ਜਾਨ ਨੂੰ ਖਤਰਾ ਹੈ ਦਲੀਲ ਦੇ ਕੇ ਮੁੱਦਾ ਇੱਕ ਵਾਰ ਮੁੜ ਉੱਭਰ ਆਇਆ ਅਤੇ ਅਮਰੀਕਾ 'ਚ 12 ਅਗਸਤ ਨੂੰ ਲਾਪਰਵਾਹੀ ਨਾਲ ਟਰੱਕ ਦੇ ਯੂ-ਟਰਨ ਲੈਣ ਕਾਰਨ ਤੋਂ ਵਾਪਰੇ ਹਾਦਸੇ 'ਚ ਗ੍ਰਿਫਤਾਰ ਪੰਜਾਬੀ ਮੂਲ ਦੇ ਡਰਾਈਵਰ ਹਰਜਿੰਦਰ ਸਿੰਘ ਨੇ ਇਹ ਕਿਹਾ ਕਿ ਭਾਰਤ ਪਰਤਣ ਤੋਂ ਇਨਕਾਰ ਕਰ ਦਿੱਤਾ ਅਤੇ ਉੱਥੇ ਮੇਰੀ ਉਸਦੀ ਜਾਨ ਨੂੰ ਖਤਰਾ ਹੈ। ਹਰਜਿੰਦਰ ਸਿੰਘ ਦਾ ਭਾਰਤ 'ਚ ਆਪਣੀ ਜਾਨ ਨੂੰ ਖਤਰਾ ਹੈ ਇਸ ਦੱਸ ਕੇ ਸ਼ਰਨ ਲੈਣ ਦੀ ਮਾਮਲਾ ਨਵਾਂ ਨਹੀਂ ਹੈ। ਹਜ਼ਾਰਾਂ ਨੌਜਵਾਨ ਭਾਰਤ ਵਿਰੋਧੀ ਅਨਸਰਾਂ ਨੇ ਅਜਿਹਾ ਕਰਕੇ ਵਿਦੇਸ਼ 'ਚ ਸਿਆਸੀ ਸ਼ਰਨ ਲਈ ਹੋਈ ਹੈ। Harjinder Singh Florida Highway Safety and Motor Vehicles ਨੇ ਲਾਪਰਵਾਹੀ ਨਾਲ ਟਰੱਕ ਚਲਾਉਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਸੀ। ਉਸ ਦੀ ਲਾਪਰਵਾਹੀ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।